ਫਾਜ਼ਿਲਕਾ ਦੇ ਬਾਰਡਰ ਰੋਡ ਤੇ ਬਣੀ ਜਾਮਾ ਮਸਜਿਦ ਦੇ ਵਿੱਚ ਮੁਸਲਿਮ ਭਾਈਚਾਰੇ ਵੱਲੋਂ ਮਨਾਇਆ ਗਿਆ ਈਦ ਦਾ ਤਿਉਹਾਰ, ਕੀਤੀ ਗਈ ਨਮਾਜ਼ ਅਦਾ, ਮੰਗੀ ਗਈ ਸਰਬੱਤ ਦੇ ਭਲੇ ਦੇ ਲਈ ਦੁਆ। ਫਾਜ਼ਿਲਕਾ ਦੇ ਵਿੱਚ ਅੱਜ ਦਿਨ ਵੀਰਵਾਰ ਨੂੰ ਸਵੇਰੇ ਨੌਂ ਵਜੇ ਤਸਵੀਰਾਂ ਸਾਹਮਣੇ ਆਈਆਂ, ਜਿਸ ਦੇ ਵਿੱਚ ਮੁਸਲਿਮ ਭਾਈਚਾਰੇ ਵੱਲੋਂ ਜਾਮਾ ਮਸਜਿਦ ਦੇ ਵਿੱਚ ਈਦ ਦਾ ਤਿਉਹਾਰ ਮਨਾਇਆ ਗਿਆ ਹੈ ਅਤੇ ਸਰਬੱਤ ਦੇ ਭਲੇ ਲਈ ਦੁਆ ਮੰਗੀ ਗਈ ਹੈ ਅਤੇ ਇੱਥੇ ਨਮਾਜ਼ ਵੀ ਅਦਾ ਕੀਤੀ ਗਈ। ਜਾਣਕਾਰੀ ਦਿੰਦੇ ਹੋਏ ਜਾਮਾ ਮਸਜਿਦ ਦੇ ਕਾਜੀ ਕਮਰੂਦੀਨ ਜਮਾਲੀ ਨੇ ਦੱਸਿਆ ਕਿ ਉਹਨਾਂ ਵੱਲੋਂ ਇੱਥੇ ਹਰ ਸਾਲ ਈਦ ਦਾ ਤਿਉਹਾਰ ਮਨਾਇਆ ਜਾਂਦਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਲੋਕ ਇੱਥੇ ਪਹੁੰਚਦੇ ਹਨ। ਉਹਨਾਂ ਨੇ ਕਿਹਾ ਕਿ ਅੱਜ ਇੱਥੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਪਹੁੰਚ ਕੇ ਨਮਾਜ਼ ਅਦਾ ਕੀਤੀ ਹੈ ਤੇ ਸਰਬੱਤ ਦੇ ਭਲੇ ਲਈ ਕਾਮਨਾ ਵੀ ਕੀਤੀ ਹੈ।
ਕੀ ਕਹੋਗੇ ਜੀ ਅੱਜ ਦੀ?
ਬੜੇ ਖੁਸ਼ੀ ਦਾ ਦਿਨ ਹੈਗਾ ਅੱਜ। ਸਾਰਿਆਂ ਨੇ ਰਲ ਕੇ ਅਸੀਂ ਈਦ ਮਨਾਈ ਹੈਗੀ ਔਰ ਦੁਆ ਵੀ ਕੀਤੀ ਗਈ ਹੈਗੀ। ਪੀਰ ਸਾਹਿਬ ਨੇ ਨਮਾਜ਼ ਅਦਾ ਕਰਵਾਈ ਹੈ, ਬੜੇ ਅੱਛੇ ਤਰੀਕੇ ਨਾਲ ਨਮਾਜ਼ ਅਦਾ ਕੀਤੀ।
ਕਾਜ਼ੀ ਸਾਹਿਬ, ਕਿੱਥੋਂ ਕਿੱਥੋਂ ਲੋਕ ਆਏ ਸੀ ਅੱਜ?
ਜੀ, ਫਾਜ਼ਿਲਕਾ ਦੇ ਆਸੇ-ਪਾਸੇ ਪਿੰਡ ਹੈਗੇ ਨੇ, ਸ਼ਹਿਰ ਦੇ ਲੋਕ ਹੈਗੇ ਨੇ, ਫੈਕਟਰੀਆਂ ਵਗੈਰਾ ਜਾਂ ਆਪਣੇ ਜਿਹੜੇ ਗਾਈਆਂ ਵਾਲੇ ਭਾਈ ਬੈਠੇ ਹੈਗੇ ਨੇ ਸਾਰੇ।
ਇਹ ਕਿਹੜੀ ਮਸਜਿਦ ਹੈ ਸਰ?
ਇਹ ਜਾਮਾ ਮਸਜਿਦ ਹੈਗੀ ਫਾਜ਼ਿਲਕਾ ਹੋਡਾ ਵਾਲੀ ਬਸਤੀ।
ਕੀ ਮੈਸੇਜ ਕੀ ਦਵੋਗੇ?
ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ, ਇੱਕ ਦੂਸਰੇ ਦੀ ਇੱਜ਼ਤ ਕਰਨੀ ਚਾਹੀਦੀ ਹੈ ਔਰ ਮਦਦ ਕਰਨੀ ਚਾਹੀਦੀ ਹੈ।
ਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੈਯਦ ਕਮਰੁੱਦੀਨ ਜਮਾਲੀ।
ਅ, ਜੀ ਕੀ ਕਹੋਗੇ ਅੱਜ ਦੀ ਇਸ ਪ੍ਰੋਗਰਾਮ ਨੂੰ ਲੈ ਕੇ?
ਅੱਜ ਈਦ ਉਲ ਫਿਤਰ ਦੀ ਨਮਾਜ਼ ਪੜ੍ਹੀ ਗਈ ਹੈ ਔਰ ਜੋ ਇਸਲਾਮ ਦੇ ਵਿੱਚ ਇਸ ਦਿਨ ਨੂੰ ਬੜਾ ਉੱਚਾ ਅਹੁਦਾ ਦਿੱਤਾ ਜਾਂਦਾ ਹੈ, ਕਿਉਂਕਿ ਇੱਕ ਮਹੀਨੇ ਪਹਿਲੇ ਮੁਸਲਮਾਨ ਜੋ ਹੈਗੇ ਉਹਨਾਂ ਤੇ ਰੋਜ਼ੇ ਫਰਜ਼ ਕੀਤੇ ਰੱਬ ਨੇ। ਉਹ ਸਾਰੇ ਇਬਾਦਤ ਗੁਜ਼ਾਰੀ ਦੇ ਬਾਅਦ ਰੱਬ ਨੇ ਅੱਜ ਦਾ ਦਿਨ, ਯਾਨੀ ਬਦਲਾ ਦੇਵਣ ਦਾ, ਇਨਾਮ ਦਾ ਦਿਨ ਹੈ ਔਰ ਰੱਬ ਵੱਲੋਂ ਅੱਜ ਜੋ ਵੀ ਦੁਆ ਕਰਦਾ ਨਾ, ਜਿਨ੍ਹਾਂ ਨੇ ਇਬਾਦਤਾਂ ਕੀਤੀਆਂ ਨੇ, ਰੋਜ਼ੇ ਰੱਖੇ ਨੇ, ਨਮਾਜ਼ਾਂ ਪੜ੍ਹੀਆਂ ਨੇ, ਜ਼ਿਕਰ ਕੀਤੇ ਨੇ, ਤਾਂ ਉਹਨਾਂ ਦੀ ਅੱਜ ਦੇ ਦਿਨ ਬਹੁਤ ਸੁਣਾਈ ਹੁੰਦੀ ਹੈ। ਜੋ ਵੀ ਦੁਆ ਕਰਦਾ ਹੈ, ਰੱਬ ਮਨਜ਼ੂਰ ਕਰਦਾ ਹੈ।
ਜੇ ਗੱਲ ਕਰੀਏ ਤਾਂ ਜੀ ਅੱਜ ਦੀ ਜਿਹੜੀ ਨਮਾਜ਼ ਅਦਾ ਕਰਨ ਵਾਸਤੇ ਕਿੱਥੋਂ ਕਿੱਥੋਂ ਲੋਕ ਆਏ ਨੇ?
ਅੱਜ ਆਈ ਫਾਜ਼ਿਲਕਾ ਸ਼ਹਿਰ ਦੇ ਆਸੇ-ਪਾਸੇ ਜਿਤਨੇ ਵੀ ਪਿੰਡਾਂ ਦੇ ਵਿੱਚ ਔਰ ਫੈਕਟਰੀਆਂ 'ਚ ਮਜ਼ਦੂਰ ਤਬਕੇ ਦੇ ਲੋਕ ਆਏ ਹੋਏ। ਇਹ ਜ਼ਿਲ੍ਹੇ ਦੇ ਤਕਰੀਬਨ ਆਸ-ਪਾਸ ਦੇ ਸਾਰੇ ਹੀ ਅਲਹਮਦੁਲਿਲਾ ਆਏ।
ਭਾਈਚਾਰੇ ਲਈ ਕੀ ਮੈਸੇਜ ਦੋਗੇ ਜੀ?
ਅਸੀਂ ਤਾਂ ਅੱਜ ਦੀ ਦੁਆ ਦੇ ਵਿੱਚ ਖੁਸੂਸੀ ਦੁਆ ਹੀ ਆਹੀ ਕੀਤੀ ਹੈ ਕਿ ਸਾਡੇ ਮੁਲਕ ਨੂੰ ਬਦ ਨਜ਼ਰਾਂ ਦੀ ਬਦਨਜ਼ਰੀ ਤੋਂ ਰੱਬ ਬਚਾਵੇ, ਹਾਸਿਦੀਨ ਦੇ ਹਸਦ ਤੋਂ ਬਚਾਵੇ, ਦਹਿਸ਼ਤਗਰਦਾਂ ਦੀ ਦਹਿਸ਼ਤਗਰਦੀ ਤੋਂ ਬਚਾਵੇ।